ਆਪਰੇਸ਼ਨ ਸਿੰਦੂਰ ਇਸ ਵੇਲੇ ਵੀ ਚੱਲ ਰਿਹਾ। ਇਹ ਮੈਂ ਨਹੀਂ ਕਹਿੰਦਾ, ਇਹ ਸਾਡੀ ਭਾਰਤੀ ਫੌਜ ਦੇ ਜਵਾਨ ਕਹਿੰਦੇ ਆ, ਦੇਸ਼ ਦੇ ਵੱਖ-ਵੱਖ ਨੇਤਾ ਕਹਿੰਦੇ ਆ। ਉਹ ਕਹਿੰਦੇ ਜੀ ਕਿ ਹਾਲੇ ਅੱਤਵਾਦ ਦਾ ਖਾਤਮਾ ਹੋਰ ਕਰਨਾ, ਆਪਰੇਸ਼ਨ ਸਿੰਦੂਰ ਲਗਾਤਾਰ ਜਾਰੀ ਹੈ, ਕੰਟੀਨਿਊ ਹੈ ਇਹ। ਉਧਰ ਭਾਰਤ ਦੇ ਟੀਵੀ ਚੈਨਲ ਆ ਜਿਹੜੇ, ਉਹ ਜੰਗ ਪੰਦਰਾਂ ਦਿਨ ਤੋਂ ਲਾਈ ਬੈਠੇ ਆ। ਪਾਕਿਸਤਾਨ ਵਾਲੇ ਪਾਸੇ ਵੀ ਇਹੋ ਜਿਹਾ ਹੀ ਆ, ਕਿਉਂਕਿ ਉਧਰਲੇ ਪਾਸੇ ਵੀ ਤਮਾਸ਼ਬੀਨਾਂ ਦੀ ਕਮੀ ਨਹੀਂ ਤੇ ਇਧਰਲੇ ਪਾਸੇ ਵੀ ਤਮਾਸ਼ਬੀਨਾਂ ਦੀ ਕਮੀ ਨਹੀਂ। ਮੈਂ ਲੰਘੇ ਕੱਲ ਤਿੰਨ ਚਾਰ ਟੀਵੀ ਚੈਨਲ ਦੋ ਦੋ ਮਿੰਟ ਲਈ ਦੇਖਿਆ ਵੀ ਇਹਨਾਂ ਦੀਆਂ ਹਰਕਤਾਂ ਤਾਂ ਦੇਖਾਂ ਵੀ ਜਦੋਂ ਦੇਸ਼ ਦੇ ਵਿੱਚ ਇਸ ਵੇਲੇ ਤਣਾਅ ਪੈਦਾ ਹੋਇਆ, ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਇਸ ਵੇਲੇ ਕਿਹੋ ਜਿਹੇ ਸੰਬੰਧ ਚੱਲ ਰਹੇ ਆ, ਜਦੋਂ ਦੇਸ਼ ਦੇ ਲੋਕ, ਖਾਸ ਕਰਕੇ ਸਰਹੱਦੀ ਖੇਤਰ ਦੇ ਲੋਕ, ਟਰਾਲੀਆਂ ਦੇ ਵਿੱਚ ਸਮਾਨ ਲੱਦ-ਲੱਦ ਕੇ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਆ, ਜਦੋਂ ਲੋਕਾਂ ਨੂੰ ਇਸ ਵੇਲੇ ਬਲੈਕ ਆਊਟ ਕਰਨਾ ਸਿਖਾਇਆ ਜਾ ਰਿਹਾ, ਜਦੋਂ ਲੋਕਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਮਦਦ ਕਿਵੇਂ ਕਰਨੀ ਹੈ ਜੇਕਰ ਜੰਗ ਲੱਗੀ ਤਾਂ, ਉਸ ਵੇਲੇ ਮੈਂ ਕਿਹਾ ਜੀ ਮੀਡੀਆ ਕਿਹੋ ਜਿਹੀ ਭੂਮਿਕਾ ਨਿਭਾਉਂਦਾ। ਭਾਰਤ ਦੇ ਚਾਰ ਵੱਡੇ ਟੀਵੀ ਚੈਨਲ, ਜਿਹੜੇ ਕਿ ਆਪਾਂ ਜਾਣਦੇ ਕਿ ਕਹਿੰਦੇ ਵੱਡੇ ਆ ਪਰ ਕਿਰਦਾਰ ਪੱਖੋਂ ਛੋਟੇ ਆ, ਉਹਦੇ ਵਿੱਚੋਂ ਇੱਕ ਟੀਵੀ ਚੈਨਲ ਦੀ ਐਂਕਰ ਜੀ ਨੇ ਆਪਦੀਆਂ ਜ਼ੁਲਫਾਂ ਸਵਾਰੀਆਂ, ਇਦਾਂ ਮਣ ਮਣ ਮੇਕਅਪ ਥੱਪਿਆ ਤੇ ਮਗਰਲੇ ਪਾਸੇ ਬੰਬਾਂ ਦੀਆਂ ਤਸਵੀਰਾਂ ਚੱਲ ਰਹੀਆਂ, ਮਿਜ਼ਾਈਲਾਂ ਚੱਲ ਰਹੀਆਂ, ਜਹਾਜ਼ ਉੱਡ ਰਹੇ ਆ, ਤੇ ਉਹ ਮੂਹਰੇ ਖੜ ਕੇ ਸੰਘ ਪਾੜ ਪਾੜ ਕੇ ਗੱਲ ਕਰੀ ਆ, ਪਾਕਿਸਤਾਨ ਨੇਸਤੋ ਨਾਬੂਦ ਹੋ ਗਿਆ, ਪਾਕਿਸਤਾਨ ਕੋ ਖਤਮ ਕਰ ਦਿਆ, ਰਾਤ ਕੇ ਡੇਢ ਵਜੇ ਕੇ ਕਰੀਬ ਭਾਰਤੀ ਸੈਨਿਕੋਂ ਨੇ ਐਸੇ ਕਰ ਦਿਆ। ਸਾਡੇ ਦੇਸ਼ ਦੇ ਫੌਜੀ ਵੀਰਾਂ ਨੇ ਜੋ ਕੁਝ ਕੀਤਾ ਸਾਨੂੰ ਉਹਦੇ ਉੱਤੇ ਮਾਣ ਆ, ਪਰ ਤੁਹਾਡੀ ਜੀਭ ਦੇ ਉੱਤੋਂ ਗੋਲੇ ਕਿਉਂ ਡਿੱਗ ਰਹੇ ਆ? ਤੁਹਾਡੀ ਜੀਭ ਇੰਨੀ ਅੱਗ ਕਿਉਂ ਉਗਲਦੀ ਆ? ਤੁਸੀਂ ਲੋਕਾਂ ਦੇ ਮਨਾਂ ਦੇ ਵਿੱਚ ਹੋਰ ਦਹਿਸ਼ਤ ਕਿਉਂ ਪੈਦਾ ਕਰਦੇ ਹੋ? ਤੁਸੀਂ ਲੋਕਾਂ ਨੂੰ ਇਹ ਤਾਂ ਗੱਲ ਕੀ ਕਹਿਣੀ ਆ ਕਿ ਭਾਈ ਤੁਸੀਂ ਠਰਮੇ ਦੇ ਵਿੱਚ ਰਹਿਣਾ, ਤੁਸੀਂ ਇੱਕ ਦੂਜੇ ਦਾ ਸਤਿਕਾਰ ਕਰਨਾ, ਤੁਸੀਂ ਇੱਕ ਦੂਜੇ ਨੂੰ ਬਚਾ ਕੇ ਰੱਖਣਾ, ਤੁਸੀਂ ਤਰੀਕੇ ਨਾਲ ਵਿਚਰਨਾ, ਪੈਨਿਕ ਨਹੀਂ ਹੋਣਾ। ਇੱਕ ਹੋਰ ਟੀਵੀ ਚੈਨਲ ਇਹ ਗੱਲ ਕਹਿ ਰਿਹਾ, ਉਹਦੇ ਵਿੱਚ ਇੱਕ ਐਂਕਰ ਇਹ ਗੱਲ ਕਰ ਰਿਹਾ, अब पाकिस्तान के आतंक की नई पीढ़ियां, आने वाली पीढ़ियां सोचेंगी ये क्या बन गया, रात को कभी किसी ने सोचा नहीं था कि ऐसे भी होगा, मिसाइलें उड़ रही हैं, गोले गिर रहे हैं, रॉकेट इस तरीके से लॉन्च हुए हैं और आतंक के ऐसे ठिकानों को नेस्तो नाबूद कर दिया कि पाकिस्तान सारा उठ गया, आधी रात के बाद किसी को नींद नहीं आई, पाकिस्तान अब थर थर कांप रहा है। ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਹਾਡੇ ਲੱਛਣ ਕੈਸੇ ਆ? ਤੁਸੀਂ ਜੰਗ ਤੋਂ ਪਹਿਲਾਂ ਜਿਹੜੀ ਜੰਗ ਲਾਉਂਦੇ ਆ ਹਰ ਵਾਰ, ਤੁਹਾਨੂੰ ਲਾਹਨਤਾਂ ਇੱਕ ਨਹੀਂ, ਇੱਕ ਕਰੋੜ ਨਹੀਂ, ਅਰਬਾਂ ਦੇ ਹਿਸਾਬ ਨਾਲ ਪੈਣੀਆਂ ਚਾਹੀਦੀਆਂ। ਇੱਕ ਮੈਂ ਹੋਰ ਟੀਵੀ ਚੈਨਲ ਲਾ ਲਿਆ, ਉਹਦੇ ਵਿੱਚ ਦੋ ਜਾਣੇ ਆ, ਇੱਕ ਬੀਬੀ ਆ ਤੇ ਇੱਕ ਬੰਦਾ। ਉਹ ਦੋਵੇਂ ਜਾਣੇ ਭਿੜ ਭਿੜ ਕੇ ਗੱਲਾਂ ਕਰ ਰਹੇ, ਜਿਵੇਂ ਡਿਊਟ ਜੋੜੀ ਹੁੰਦੀ ਹੈ ਨਾ, ਉਸ ਤਰੀਕੇ ਦੇ ਨਾਲ ਭਿੜ ਭਿੜ ਕੇ ਗੱਲਾਂ ਕਰ ਰਹੇ ਆ। ਉਹ ਕਹਿ ਰਹੀ ਹੈ अब पाकिस्तान तो खत्म हो ही चुका है, अब बात क्या करनी है। ਉਹ ਕਹਿੰਦਾ जाते जाते बात करते हैं, अब पाकिस्तान को मिला लेना चाहिए भारत में, अब भारत के बिना पाकिस्तान किस काम का, अब तो वो वैसे ही सरेंडर कर देगा, अब इसके बाद वो खड्डे पड़े हैं जहां जो रॉकेट लॉन्च हुए थे, अब ऐसे हो गया, अब तो वैसे हवाई जहाजों ने उसका जीना दूभर कर दिया, वो खत्म हो गया, वो फिनिश हो गया। ਉਹ ਦੋਨੋਂ ਆਪਸ ਦੇ ਵਿੱਚ ਆ ਗੱਲਾਂ ਕਰਦੇ ਸੀ। ਤੁਹਾਡੀਆਂ ਇਹਨਾਂ ਗੱਲਾਂ ਦੇ ਵਿੱਚ ਕੋਈ ਤੱਥ ਹੈ?
ਸਾਨੂੰ ਸਾਡੇ ਦੇਸ਼ ਦੇ ਉੱਤੇ ਮਾਣ ਆ। ਕੀ ਸੰਘ ਪਾੜਨ ਦੇ ਨਾਲ ਦੇਸ਼ ਭਗਤੀ ਪੈਦਾ ਹੁੰਦੀ ਹੈ ਜਾਂ ਸਾਬਤ ਹੁੰਦੀ ਆ? ਸਾਡੇ ਦੇਸ਼ ਦੇ ਵਿੱਚ ਤੇ ਉਧਰਲੇ ਪਾਸੇ ਵੀ ਕੁਝ ਕੁ ਲੋਕਾਂ ਦੀ ਇਹ ਆਦਤ ਆ ਤੇ ਵੱਡੀ ਗਿਣਤੀ ਵਿੱਚ ਟੀਵੀ ਚੈਨਲਾਂ ਦੀ ਵੀ ਸੰਘ ਪਾੜਨ ਨੂੰ ਅਸੀਂ ਦੇਸ਼ ਭਗਤੀ ਕਹਿੰਦੇ ਆ, ਸੰਘ ਪਾੜਨ ਨੂੰ ਹੀ ਅਸੀਂ ਡੈਡੀਕੇਸ਼ਨ ਤੇ ਅੱਗ ਉਗਲਣ ਨੂੰ ਅਸੀਂ ਗੱਲ ਕਹਿੰਦੇ ਕਿ ਹੁਣ ਗੱਲ ਬਣ ਗਈ ਆ, ਹੁਣ ਗੱਲ ਬਣ ਗਈ ਆ। ਉਧਰ ਮੈਂ ਪਾਕਿਸਤਾਨ ਦੇ ਇੱਕ ਦੋ ਟੀਵੀ ਚੈਨਲਾਂ ਦੀਆਂ ਕਲਿੱਪਾਂ ਦੇਖੀਆਂ। ਭਾਰਤ ਦੇ ਵਿੱਚ ਤਾਂ ਚਲੋ ਟੀਵੀ ਚੈਨਲ ਚੱਲਦੇ ਨਹੀਂ, ਪਰ ਕਲਿੱਪਾਂ ਉੱਡਦੀਆਂ ਫਿਰਦੀਆਂ ਤੁਹਾਡੇ ਮੂਹਰੇ ਆ ਜਾਂਦੀਆਂ। ਇੱਕ ਉੱਥੋਂ ਦੀ ਔਰਤ, ਇੱਕ ਟੀਵੀ ਚੈਨਲ ਦੀ ਕੋਈ ਔਰਤ ਕਹਿ ਰਹੀ ਆ, ਭਾਰਤ ਨੇ ਆਪਣੇ ਛੋਟੇ ਛੋਟੇ ਨਾਗਰਿਕ ਭੇਜੇ, उसने अपने छोटे छोटे फौजी भेजे, अगर भेजना ही था तो अभिनंदन जैसे को भेजते जिसकी खड़ी मूछें होती। ਤੁਹਾਡੇ ਲੱਛਣ ਕੈਸੇ? ਤੁਸੀਂ ਪੱਤਰਕਾਰ ਹੋ, ਤੁਸੀਂ ਕੋਈ ਹੋਰ ਕੰਮ ਕਰ ਲਓ। ਇੰਨੇ ਇੱਥੇ ਡੇਲੀ ਸੋਪ ਵਾਲੇ ਸੀਰੀਅਲ ਚੱਲਦੇ ਆ, ਤੁਸੀਂ ਉਹਦੇ ਵਿੱਚ ਕੰਮ ਕਰ ਲਓ। ਤੁਹਾਨੂੰ ਪੱਤਰਕਾਰਤਾ ਦੀ ਕੋਈ ਤਹਿਜ਼ੀਬ ਦਾ ਪਤਾ ਹੋਵੇ, ਤੁਹਾਨੂੰ ਪੱਤਰਕਾਰਤਾ ਦੇ ਦਾਇਰੇ ਦਾ ਪਤਾ ਹੋਵੇ, ਫਿਰ ਤਾਂ ਹੈ। ਤੁਸੀਂ ਆਪਦਾ ਸੌਦਾ ਵੇਚਣ ਦੀ ਖਾਤਰ ਆਹ ਕੁਝ ਕਰਦੇ ਹੋ। ਉਧਰਲੇ ਪਾਸੇ ਵਾਲਿਆਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਵੀ ਲਾਹਨਤਾਂ ਪਾਇਆ ਕਰੋ, ਇੱਧਰਲੇ ਪਾਸੇ ਨੂੰ ਅਸੀਂ ਵੀ ਪਾਉਂਦੇ ਆ। ਦੇਸ਼ ਕੋਈ ਵੀ ਹੋਵੇ ਜੰਗ ਨਹੀਂ ਚਾਹੁੰਦਾ, ਪਰ ਸਰਕਾਰਾਂ ਦੇ ਵੱਲੋਂ, ਫੌਜ ਦੇ ਵੱਲੋਂ, ਜਿਨ੍ਹਾਂ ਦੇ ਅਸੀਂ ਦੇਸ਼ ਦੇ ਵਿੱਚ ਰਹਿੰਦੇ, ਜਿਹੜੇ ਦੇਸ਼ 'ਚ ਰਹਿੰਦੇ ਆ, ਅਸੀਂ ਸਤਿਕਾਰ ਕਰਦੇ ਆ, ਅਸੀਂ ਉਹਨਾਂ ਦੇ ਹੁਕਮਾਂ ਦਾ ਪਾਲਣ ਕਰੀਏ। ਕਦੇ ਗੋਰਿਆਂ ਦੇ ਕਿਸੇ ਦੇਸ਼ ਦੇ ਵਿੱਚ, ਕਿਸੇ ਦੁਨੀਆ ਦੇ ਹੋਰ ਦੇਸ਼ ਦੇ ਵਿੱਚ ਜਿਹੜੇ ਟੀਵੀ ਚੈਨਲ ਚੱਲਦੇ, ਜਿਹੜੇ ਵੱਡੇ ਵੱਡੇ ਟੀਵੀ ਚੈਨਲ ਆ, ਜਿਨ੍ਹਾਂ ਨੂੰ ਨੈਸ਼ਨਲ ਨਹੀਂ, ਜਿਨ੍ਹਾਂ ਨੂੰ ਇੰਟਰਨੈਸ਼ਨਲ ਤੌਰ ਤੇ ਪਛਾਣ ਮਿਲੀ ਆ, ਉਹ ਕਦੇ ਇਦਾਂ ਦੀ ਅੱਗ ਉਗਲਦੇ ਆ? ਉਹ ਵੱਡੀ ਗੱਲ ਨੂੰ ਵੀ ਲੋਕਾਂ ਦੇ ਵਿੱਚ ਵਧਾ ਕੇ ਨਹੀਂ, ਉਹ ਘਟਾ ਕੇ ਪੇਸ਼ ਕਰਦੇ ਆ ਵੀ ਇਸ ਥਾਂ ਦੇ ਉੱਤੇ ਆ ਲੜਾਈ ਲੱਗੀ ਆ ਤੇ ਬਸ ਇੰਨੀ ਕੁ ਜਾਣਕਾਰੀ ਆ। ਜਾਣਕਾਰੀ ਦੇਣਾ ਤੇ ਜਾਣਕਾਰੀ ਨੂੰ ਵਧਾ ਕੇ ਪੇਸ਼ ਕਰਨਾ ਤੇ ਬੇਹੱਦ ਵਧਾ ਕੇ ਪੇਸ਼ ਕਰਨਾ, ਇਹ ਤਿੰਨ ਪ੍ਰਕਿਰਿਆਵਾਂ। ਸੋ ਭਾਈ ਇਸ ਵੇਲੇ ਸਾਡੇ ਭਾਰਤੀ ਟੀਵੀ ਚੈਨਲਾਂ ਦੇ ਇੱਕ ਹਿੱਸੇ ਤੋਂ ਬਚਣ ਦੀ ਲੋੜ ਆ। ਮੇਰੀ ਬੇਨਤੀ ਆ, ਰਾਤ ਨੂੰ ਨੌ ਵਜੇ ਵਾਲੀਆਂ, ਸਾਢੇ ਨੌ ਵਜੇ ਵਾਲੀਆਂ ਦੇਸ਼ ਦੇ ਟੀਵੀ ਚੈਨਲਾਂ ਦੇ ਉੱਤੇ ਖਬਰਾਂ ਸੁਣਨੀਆਂ ਬੰਦ ਕਰ ਦਿਓ, ਤੁਹਾਡਾ ਮਨ ਅੱਧਾ ਕੁ ਠੀਕ ਹੋ ਜਾਣਾ। ਵੈਸੇ ਮੈਂ ਜਜ਼ਬਾਤ ਦੀ ਕਦਰ ਕਰਦਾ ਕਿ ਇਸ ਵੇਲੇ ਭਾਰਤ ਦੇ ਤੇ ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਮਨਾਂ ਉੱਤੇ ਬਹੁਤ ਕੁਝ ਚੱਲ ਰਿਹਾ। ਹੁਣ ਤੁਸੀਂ ਇੱਕ ਹੋਰ ਦੇਖੋ, ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਇਹ ਗੱਲ ਟੀਵੀ ਚੈਨਲਾਂ ਤੇ ਵੀ ਲਾਗੂ ਹੁੰਦੀ ਹੈ, ਇਹ ਨੇਤਾਵਾਂ ਤੇ ਵੀ ਲਾਗੂ ਹੁੰਦੀ ਹੈ ਤੇ ਇਹ ਮਸਖਰੀਆਂ ਕਰਨ ਵਾਲੇ ਲੋਕਾਂ ਤੇ ਵੀ ਆ, ਜਿਹੜੇ ਤਮਾਸ਼ਬੀਨ ਲੋਕ ਆ। ਪੰਜਾਬ ਦੇ ਕੁਝ ਕੁ ਲੋਕਾਂ ਨੇ ਜਾਂ ਪੰਜਾਬੋਂ ਬਾਹਰਲੇ ਕਹਿ ਲਈਏ, ਉਹਨਾਂ ਨੇ ਕੋਲੋਂ ਹੀ ਐਡਵਾਈਜ਼ਰੀਆਂ ਬਣਾ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪੋਸਟ ਕਰਤੀਆਂ। ਪਿਛਲੇ ਕੁਝ ਘੰਟਿਆਂ ਤੋਂ ਇੱਕ ਐਡਵਾਈਜ਼ਰੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਵਾਇਰਲ ਹੋ ਰਹੀ ਆ। ਉਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਰਾ ਕੁਝ ਇਕੱਠਾ ਕਰ ਲਓ, ਰਾਸ਼ਨ ਇਕੱਠਾ ਕਰ ਲਓ। ਤੁਸੀਂ ਜੇ ਰਾਸ਼ਨ ਨਾ ਇਕੱਠਾ ਕੀਤਾ ਤਾਂ ਤੁਹਾਨੂੰ ਬਹੁਤ ਲੰਮੇ ਸਮੇਂ ਵਾਸਤੇ ਸੰਕਟ ਪੈਦਾ ਹੋ ਸਕਦਾ, ਦੇਸ਼ ਦੇ ਵਿੱਚ ਕਦੇ ਵੀ ਕੁਝ ਵੀ ਹੋ ਸਕਦਾ, ਕੈਸ਼ ਵੀ ਕਢਾ ਕੇ ਰੱਖ ਲਓ। ਤੇ ਲੋਕ ਫਿਰ ਡਰ ਕੇ ਪੈਨਿਕ ਹੋ ਕੇ ਤੇ ਦੁਕਾਨਾਂ ਦੇ ਮੂਹਰੇ ਖੜ ਗਏ। ਲੋਕਾਂ ਨੇ ਡਰ ਦੇ ਮਾਰੇ ਉੱਥੇ ਰਾਸ਼ਨ ਖਰੀਦਣਾ ਸ਼ੁਰੂ ਕਰਤਾ। ਅੰਮ੍ਰਿਤਸਰ ਦੀਆਂ ਤਾਂ ਕਈ ਰਾਸ਼ਨ ਦੀਆਂ ਦੁਕਾਨਾਂ ਤੇ, ਗਰੋਸਰੀ ਸਟੋਰ ਦੇ ਉੱਤੇ ਆਟਾ ਮੁੱਕ ਗਿਆ, ਕਈਆਂ ਤੇ ਦਾਲਾਂ ਮੁੱਕ ਗਈਆਂ, ਲੋਕ ਏਟੀਐਮ ਦੇ ਬਾਹਰ ਖੜ ਗਏ ਲਾਈਨਾਂ ਲਾ ਕੇ, ਲੋਕਾਂ ਨੇ ਡੀਜ਼ਲ ਪੈਟਰੋਲ ਭਰਾਉਣਾ ਸ਼ੁਰੂ ਕਰਤਾ। ਪਰ ਬਾਅਦ ਦੇ ਵਿੱਚ ਪ੍ਰਸ਼ਾਸਨ ਨੇ ਗੱਲ ਕਹੀ ਕਿ ਇਹ ਸਾਰਾ ਕੁਝ ਗਲਤ ਕੀਤਾ ਜਾ ਰਿਹਾ, ਕਿਸੇ ਨੇ ਗਲਤ ਇਹ ਐਡਵਾਈਜ਼ਰੀ ਫੈਲਾਤੀ ਆ, ਅਸੀਂ ਨਹੀਂ ਇਦਾਂ ਦੀ ਗੱਲ ਕਹੀ, ਇਦਾਂ ਪੈਨਿਕ ਹੋਣ ਦੀ ਲੋੜ ਨਹੀਂ। ਜਿਵੇਂ ਕਰੋਨਾ ਮਹਾਮਾਰੀ ਦੇ ਮੌਕੇ ਕਈਆਂ ਨੇ ਚਵਲਾਂ ਮਾਰੀਆਂ, ਉਸ ਤਰੀਕੇ ਦੇ ਨਾਲ ਐਤਕੀ ਵੀ ਸ਼ੁਰੂ ਕਰਤਾ ਕੰਮ। ਫਿਰ ਇੱਕ ਹੋਰ ਖਬਰ ਆਈ ਆ, ਉਹ ਯੂਜੀਸੀ ਦੇ ਵੱਲੋਂ ਜਾਰੀ ਕੀਤੇ ਗਏ ਨੋਟਿਸ ਦੇ ਨਾਲ ਸੰਬੰਧਿਤ ਆ, ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦੇ ਵੱਲੋਂ। ਉਹਦੇ ਵਿੱਚ ਕਿਹਾ ਗਿਆ ਜੀ ਕਿ ਦੇਸ਼ ਦੇ ਹਾਲਾਤ ਜਿਸ ਤਰੀਕੇ ਦੇ ਬਣੇ ਆ, ਉਹਦੇ ਮੱਦੇਨਜ਼ਰ ਜੀ ਭਾਈ ਸਾਨੂੰ ਇਸ ਵੇਲੇ ਪ੍ਰੀਖਿਆਵਾਂ ਰੱਦ ਕਰਨੀਆਂ ਪੈ ਰਹੀਆਂ, ਪ੍ਰੀਖਿਆਵਾਂ ਸਾਰੀਆਂ ਰੱਦ ਹੋ ਗਈਆਂ ਤੇ ਜਿਹੜੇ ਵਿਦਿਆਰਥੀ ਉਹ ਫਿਕਰਾਂ ਦੇ ਵਿੱਚ ਆ, ਮਾਪੇ ਫਿਕਰਾਂ ਦੇ ਵਿੱਚ ਆ ਵੀ ਭਾਈ ਇੰਨੇ ਪੈਸੇ ਲਾਏ, ਇੰਨਾ ਸਮਾਂ ਲੱਗਾ। ਪਰ ਹੁਣ ਇਹ ਜਾਣਕਾਰੀ ਆਈ ਹੈ ਸਾਹਮਣੇ ਕਿ ਭਾਈ ਉਹਨਾਂ ਨੇ ਯੂ ਜੀ ਸੀ ਨੇ ਗੱਲ ਕਹੀ ਆ ਕਿ ਜਿਹੜਾ ਵੀ ਅਸੀਂ ਕੋਈ ਆਦੇਸ਼ ਜਾਰੀ ਕਰਨਾ ਹੋਇਆ ਉਹ ਅਸੀਂ ਅਫੀਸ਼ੀਅਲ ਵੈਬਸਾਈਟ ਤੇ ਕਰਾਂਗੇ। ਜਿਹੜੇ ਲੋਕ ਆਹ ਕਰਤੂਤਾਂ ਕਰਦੇ ਇਹਨਾਂ ਤੋਂ ਬਚੋ, ਇਹਨਾਂ ਦੇ ਉੱਤੇ ਅਮਲ ਨਾ ਕਰੋ, ਇਹਨਾਂ ਦੇ ਉੱਤੇ ਯਕੀਨ ਬਿਲਕੁਲ ਨਹੀਂ ਕਰਨ ਦੀ ਲੋੜ। ਸੋ ਭਾਈ ਜੰਗ ਤੋਂ ਪਹਿਲਾਂ ਜੰਗ ਲੱਗੀ ਹੋਈ ਆ, ਜੰਗ ਲੱਗੇ ਨਾ ਕਦੇ ਵੀ ਇਹਦੀ ਅਸੀਂ ਕਾਮਨਾ ਕਰਦੇ, ਪਰ ਜੰਗ ਤੋਂ ਪਹਿਲਾਂ ਜਿਹੜੇ ਲੋਕਾਂ ਨੇ ਜੰਗ ਲਾਈ ਆ ਆਪਦੀਆਂ ਹਰਕਤਾਂ ਦੀ, ਕਰਤੂਤਾਂ ਦੀ, ਲੱਛਣਾਂ ਦੀ, ਉਹਦੇ ਤੋਂ ਆਪਾਂ ਨੂੰ ਸੰਭਲਣ ਦੀ ਲੋੜ ਹੈਗੀ ਆ। ਜੰਗ ਨਹੀਂ ਲੱਗੀ, ਜੰਗ ਲੱਗੇ ਵੀ ਨਾ, ਮੇਰਾ ਖਿਆਲ ਆ ਵੀ ਲੱਗਣੀ ਵੀ ਨਹੀਂ, ਮੇਰਾ ਖਿਆਲ ਆ ਇਹ, ਵੈਸੇ ਮੈਨੂੰ ਬਾਹਲਾ ਇਹਦੇ ਬਾਰੇ ਗਿਆਨ ਨਹੀਂ, ਦਾਅਵਾ ਨਹੀਂ ਮੈਂ ਕਰਦਾ, ਮੇਰਾ ਖਿਆਲ ਆ ਕਿ ਨਹੀਂ ਲੱਗਦੀ। ਪਰ ਇੱਕ ਗੱਲ ਜ਼ਰੂਰ ਦੇਖੋ, ਫਿਰੋਜ਼ਪੁਰ ਤੇ ਬਾਕੀ ਵੱਖ-ਵੱਖ ਸਰਹੱਦੀ ਖੇਤਰਾਂ ਦੇ ਲੋਕ ਆ ਜਿਹੜੇ ਟਰਾਲੀਆਂ ਦੇ ਵਿੱਚ ਸਮਾਨ ਰੱਖ ਕੇ ਕਿੱਥੋਂ ਕਿੱਥੇ ਜਾ ਰਹੇ ਆ। ਮੇਰੀ ਕੱਲ੍ਹ ਇੱਕ ਬੰਦੇ ਨਾਲ ਗੱਲ ਹੋਈ ਜਿਹੜਾ ਕਿ ਫਿਰੋਜ਼ਪੁਰ ਦੇ ਇੱਕ ਪਿੰਡ ਦਾ, ਜਿਹੜਾ ਕਿ ਸਰਹੱਦੀ ਪਿੰਡ ਆ, ਜ਼ੀਰੋ ਲਾਈਨ ਦੇ ਵੱਲ ਆ। ਉਹਨੇ ਇਹ ਗੱਲ ਕਹੀ ਜੀ ਕਿ ਅਸੀਂ ਉੱਨੀ ਸੌ ਇਕਹੱਤਰ ਦੇ ਵਿੱਚ ਵੀ ਸੰਤਾਪ ਹੰਢਾਇਆ, ਸਾਨੂੰ ਡਰ ਆ ਜੀ ਕਿਤੇ ਜੰਗ ਨਾ ਲੱਗ ਜੇ, ਇਸ ਕਰਕੇ ਅਸੀਂ ਸੁਰੱਖਿਅਤ ਥਾਂ ਦੇ ਉੱਤੇ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਹਾਂ ਸਮਾਨ ਲੱਦ ਕੇ। ਮੈਂ ਕਿਹਾ ਜੀ ਸਮਾਨ ਕਿਹੜਾ ਕਿਹੜਾ? ਕਹਿੰਦੇ ਜੀ ਦਾਣਿਆਂ ਦੀਆਂ ਬੋਰੀਆਂ, ਪੱਖਾ, ਕੂਲਰ, ਜਿਹੜੇ ਕੁਝ ਕੁ ਪੈਸੇ ਆ ਤੇ ਕੁਝ ਕੁ ਹੋਰ ਸਮਾਨ ਮੰਜੇ ਮੁੰਜੇ ਲੈ ਕੇ ਜਾ ਰਹੇ ਆ, ਵੀ ਜਿਉਣ ਦੇ ਲਈ ਆਹ ਸਮਾਨ ਜ਼ਰੂਰੀ ਆ। ਤੇ ਘਰ ਦੇ ਵਿੱਚ ਕੌਣ ਆ? ਮੈਂ ਕਿਹਾ, ਕਹਿੰਦੇ ਜੀ ਘਰ ਦੇ ਵਿੱਚ ਇੱਕ ਇੱਕ ਜਾਣਾ ਛੱਡਤਾ ਅਸੀਂ, ਉਹ ਇੱਕ ਇੱਕ ਜਾਣਾ ਮਾੜਾ ਮੋਟਾ ਘਰ ਨੂੰ ਦੇਖ ਲੂਗਾ, ਪਸ਼ੂਆਂ ਨੂੰ ਕੋਈ ਪੱਠੇ ਪਾਉਣੇ ਆ ਜਾਂ ਕੋਈ ਹੋਰ ਕੰਮ ਕਾਜ ਕਰਨਾ, ਪਰ ਅਸੀਂ ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਔਰਤਾਂ ਨੂੰ ਸੁਰੱਖਿਅਤ ਥਾਂ ਵੱਲ ਛੱਡ ਕੇ ਆਵਾਂਗੇ। ਆਹ ਜੰਗ ਦੀ ਦਹਿਸ਼ਤ ਆ। ਇਸ ਵੇਲੇ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਦੀ ਗਿਣਤੀ ਘਟ ਗਈ ਆ, ਇਸ ਵੇਲੇ ਬਾਰਡਰ ਬੰਦ ਹੋ ਗਏ ਆ, ਭਾਰਤ ਦੇ ਵਿੱਚ ਦਰਜਨਾਂ ਦੀ ਗਿਣਤੀ ਦੇ ਵਿੱਚ ਏਅਰਪੋਰਟ ਬੰਦ ਹੋ ਗਏ ਆ, ਸਰਹੱਦੀ ਖੇਤਰ ਦੇ ਸਕੂਲ ਬੰਦ ਹੋ ਗਏ ਆ, ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਹੋ ਗਿਆ, ਪਾਕਿਸਤਾਨ ਦੀ ਗੋਲੀਬਾਰੀ ਦੇ ਕਰਕੇ ਕਈ ਬੇਕਸੂਰ ਮਾਰੇ ਜਾ ਚੁੱਕੇ ਆ। ਅੱਤਵਾਦ ਨੂੰ ਮੁਕਾਉਣ ਦਾ ਦਾਅਵਾ ਆਪਾਂ ਵੀ ਕੀਤਾ, ਗੱਲ ਇਹ ਜੀ ਕਿ ਅੱਤਵਾਦ ਮੁੱਕਣਾ ਵੀ ਚਾਹੀਦਾ, ਪਰ ਦੋਵਾਂ ਦੇਸ਼ਾਂ ਦੇ ਲੋਕ ਆ ਜਿਹੜੇ ਉਹ ਆਪਸ ਦੇ ਵਿੱਚ ਲੜਨਾ ਨਹੀਂ ਚਾਹੁੰਦੇ। ਨੱਬੇ ਫੀਸਦੀ ਤੋਂ ਵੱਧ ਲੋਕ ਆ ਜਿਹੜੇ ਉਹ ਸੰਜੀਦਾ ਇਸ ਮਸਲੇ ਦੇ ਵਿੱਚ ਕਿ ਅਸੀਂ ਜੰਗਾਂ ਦੇ ਵਿੱਚ ਬਹੁਤ ਕੁਝ ਗਵਾਇਆ, ਤੇ ਸਾਰੇ ਹੀ ਦੇਸ਼ ਚਾਹੁੰਦੇ ਜੀ ਕਿ ਅੱਤਵਾਦ ਖਤਮ ਹੋਵੇ, ਪਰ ਅੱਤਵਾਦ ਜੀਭਾਂ ਦੇ ਗੋਲਿਆਂ ਨਾਲ ਖਤਮ ਨਹੀਂ ਹੋਣਾ, ਅੱਤਵਾਦ ਸਿਰਫ ਕੁਰਸੀਆਂ ਦੇ ਨਾਲ ਖਤਮ ਨਹੀਂ ਹੋਣਾ, ਅੱਤਵਾਦ ਇਸ ਤਰੀਕੇ ਨਾਲ ਖਤਮ ਨਹੀਂ ਹੋਣਾ ਜੀ ਕਿ ਮੈਂ ਆਹ ਘਤਿੱਤ ਕਰ ਦਿੰਦਾ ਤੇ ਮੈਂ ਆਹ ਛੁਰਲੀ ਛੱਡ ਦਿੰਦਾ। ਆਜੋ ਆਪਾਂ ਗੱਲਾਂ ਦੀ ਅਹਿਮੀਅਤ ਨੂੰ ਵੀ ਸਮਝੀਏ। ਮੇਰੀ ਇਸ ਵੇਲੇ ਭੈਣਾਂ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਦੂਜੇ ਦੇ ਲਈ ਠਾਰ ਬਣੀਏ, ਦੂਜੇ ਦੇ ਲਈ ਆਸਰਾ ਬਣੀਏ, ਸਹਾਰਾ ਬਣੀਏ। ਲੋਕ ਪਹਿਲਾਂ ਡਰੇ ਹੋਏ ਆ, ਲੋਕ ਪਹਿਲਾਂ ਤ੍ਰਭਕੇ ਹੋਏ ਆ, ਤੇ ਆਪਾਂ ਨੂੰ ਤ੍ਰਭਕੇ ਹੋਏ ਲੋਕਾਂ ਨੂੰ ਹੋਰ ਸੰਕਟ ਦੇ ਵਿੱਚ, ਖਤਰੇ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਬੰਦਾ ਬੰਦੇ ਦੇ ਕੰਮ ਆਉਂਦਾ। ਇਸ ਵੇਲੇ ਜੇਕਰ ਕਿਸੇ ਦਾ ਕੋਈ ਕੰਮ ਅੜਿਆ ਥੁੜਿਆ ਉਹਦੇ ਨਾਲ ਖੜਨਾ ਚਾਹੀਦਾ। ਤੇ ਮੇਰੀ ਦੇਸ਼ ਦੀ ਸਰਕਾਰ ਨੂੰ ਵੀ ਬੇਨਤੀ ਹੈ ਤੇ ਸੂਬੇ ਦੀ ਸਰਕਾਰ ਨੂੰ ਵੀ, ਜਿਹੜੇ ਲੋਕ ਅੱਗ ਲਾਉਣ ਵਾਲੀਆਂ ਗੱਲਾਂ ਕਰਦੇ ਉਹਨਾਂ ਨੂੰ ਟੰਗਣਾ ਚਾਹੀਦਾ।
ਜਿਹੜੇ ਲੋਕ ਇਹ ਗੱਲ ਕਹਿੰਦੇ ਜੀ ਕਿ ਅੱਗ ਲੱਗ ਗਈ, ਲੜਾਈ ਲੱਗ ਗਈ, ਬੰਬ ਬੁਲਾ ਤੇ ਆਹ ਹੋ ਗਿਆ, ਫਲਾਂ ਹੋ ਗਿਆ, ਢੀਂ ਹੋ ਗਿਆ, ਜਿਹੜੇ ਲੋਕ ਇਸ ਤਰੀਕੇ ਨਾਲ ਲੋਕਾਂ ਨੂੰ ਪੈਨਿਕ ਕਰਦੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਇਹ ਆਪਰੇਸ਼ਨ ਸਿੰਦੂਰ ਆ, ਇਹਦੇ ਤੋਂ ਪਹਿਲਾਂ ਜਿਹੜਾ ਇਹ ਨਾਂ ਜਿਹੜਾ ਫਾਈਨਲ ਕੀਤਾ ਗਿਆ, ਇਹਦੇ ਤੋਂ ਪਹਿਲਾਂ ਕਹਿੰਦੇ ਜੀ ਇੱਕ ਦਰਜਨ ਨਾਂ ਤਿਆਰ ਕੀਤੇ ਗਏ ਸੀ। ਉਹਦੇ ਵਿੱਚ ਦੋ ਨਾਂ ਅਖੀਰ ਦੇ ਉੱਤੇ ਆਏ ਸੀ, ਇੱਕ ਸੀ ਆਪਰੇਸ਼ਨ ਮੰਗਲ ਸੂਤਰ, ਦੂਜਾ ਨਾਂ ਸੀਗਾ ਜੀ ਆਪਰੇਸ਼ਨ ਸਿੰਦੂਰ। ਪਰ ਬਾਅਦ ਦੇ ਵਿੱਚ ਆਪਰੇਸ਼ਨ ਸਿੰਦੂਰ ਰੱਖਿਆ ਗਿਆ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਗੱਲ ਕਹੀ। ਉਧਰ ਕਹਿੰਦੇ ਜੀ ਕਿ ਇਹ ਇਸ ਕਰਕੇ ਨਹੀਂ ਮੰਗਲ ਸੂਤਰ ਰੱਖਿਆ ਗਿਆ ਵੀ ਇਹਦੇ ਨਾਲੋਂ ਸਿੰਦੂਰ ਨਾਂ ਜਿਹੜਾ ਉਹ ਵੱਧ ਵਾਜਬ ਆ, ਕਿਉਂਕਿ ਔਰਤਾਂ ਦੇ ਸੰਧੂਰ ਮਿਟਾਏ ਗਏ ਆ ਅੱਤਵਾਦ ਦੇ ਵੱਲੋਂ, ਇਸ ਕਰਕੇ ਨਾਂ ਰੱਖਿਆ ਗਿਆ। ਚਲੋ ਕੋਈ ਵੀ ਨਾਂ, ਪਰ ਸਾਨੂੰ ਆਪਣੇ ਦੇਸ਼ ਦੇ ਉੱਤੇ ਮਾਣ ਆ, ਨਿਯਮਾਂ ਦਾ ਆਜੋ ਅਸੀਂ ਪਾਲਣ ਕਰੀਏ। ਤੇ ਪਾਕਿਸਤਾਨ ਦਾਅਵਾ ਕਰ ਰਿਹਾ ਜੀ ਕਿ ਅਸੀਂ ਇੱਥੋਂ ਦੇ ਬਹੁਤ ਸਾਰੇ ਲੜਾਕੂ ਜਹਾਜ਼ ਸੁੱਟ ਲਏ ਤੇ ਅਸੀਂ ਇਹ ਗੱਲ ਕਹਿੰਦੇ ਜੀ ਕਿ ਅਸੀਂ ਉੱਥੇ ਅੱਤਵਾਦ ਮੁਕਾ ਦਿੱਤਾ। ਇਹ ਦੋਵਾਂ ਦੇਸ਼ਾਂ ਦੇ ਮੀਡੀਆ ਦੇ ਵਿੱਚ ਇੱਕ ਵੱਖਰੀ ਜਿਹੀ ਜੰਗ ਲੱਗੀ ਹੋਈ ਹੈ। ਹਕੀਕਤ ਆਉਂਦੇ ਸਮੇਂ 'ਚ ਸਾਹਮਣੇ ਆ ਜਾਣੀ ਹੈ। ਸਾਰੇ ਦੇਸ਼ ਚੜ੍ਹਦੀ ਕਲਾ ਦੇ ਵਿੱਚ ਰਹਿਣ, ਲੋਕਾਂ ਦੇ ਮਨਾਂ ਵਿੱਚੋਂ ਜੰਗ ਦਾ ਪਰਛਾਵਾਂ ਨਿਕਲੇ ਤੇ ਆਪਾਂ ਗੱਲ ਨੂੰ ਸਮਝਿਆ ਕਰੀਏ, ਤਮਾਸ਼ਿਆਂ ਦੇ ਵਿੱਚ ਨਾ ਪਾਈਏ। ਸਮੇਂ ਦੀ ਲੋੜ ਬਸ ਇਹ ਹੈ ਜੀ।